ਇਹ ਸਾਰੇ ਗੁੰਗੇ ਆ, ਮਿਨਿਸਟਰ, ਕੈਬਨਿਟ ਮਿਨਿਸਟਰ, ਮੁੱਖ ਮੰਤਰੀ, ਜਿੰਨੇ ਵੀ ਇਹਨਾਂ ਦੇ ਲੀਡਰ ਆ, ਉਹ ਖਾਧੀ ਪੀਤੀ 'ਚ ਤੁਰ ਪੈਂਦੇ, ਨਾ ਉਹਨਾਂ ਨੂੰ ਦਿਨ ਦਾ ਪਤਾ ਲੱਗਦਾ, ਨਾ ਰਾਤ ਦਾ ਪਤਾ ਲੱਗਦਾ। ਇਹ ਤਾਂ ਆਪ ਇਹਨਾਂ ਦਾ ਆਕਾ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਆ, ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਉਹ? ਇਹਨਾਂ ਨੂੰ ਕਹੋ ਆਪਣੀ ਮੰਜੀ ਥੱਲੇ ਸੋਟਾ ਫੇਰੋ। ਸ਼ਰਾਬ ਘੁਟਾਲਾ, ਔਰ ਇੱਥੇ ਜੇ ਪੰਜਾਬ ਦੇ ਵਿੱਚ ਵੀ ਇਨਕੁਆਰੀ ਹੁੰਦੀ, ਜਾਂਚ ਹੁੰਦੀ ਆ ਨਾ, ਪੰਜਾਬ ਦੇ ਵਿੱਚ ਵੀ ਜੇ ਇਹ ਜਾਂਚ ਹੁੰਦੀ ਤੇ ਇੱਥੇ ਵੀ ਇਹ ਘੁਟਾਲਾ ਨਿਕਲਣਾ। ਸੇਮ ਪਾਲਿਸੀ, ਸੇਮ ਨੀਤੀ ਪੰਜਾਬ ਦੇ ਵਿੱਚ ਆ। ਔਰ ਜੇ ਕੇਜਰੀਵਾਲ ਜੀ ਅੰਦਰ ਆ ਤੇ ਭਗਵੰਤ ਮਾਨ ਸਾਹਿਬ ਵੀ ਅੰਦਰ ਹੋਣਗੇ।
Daily Post Punjab Haryana Himachal ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਜ਼ਿਮਨੀ ਚੋਣਾਂ ਦੇ ਮੱਦੇਨਜ਼ਰ ਆਰੋਪ ਪ੍ਰਤੀਰੋਪ ਲਗਾਤਾਰ ਲੱਗ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਸਮਾਰਟ ਸਿਟੀ ਪ੍ਰੋਜੈਕਟ ਨੂੰ ਜਿਹੜਾ ਖੂਬ ਉਛਾਲਿਆ ਜਾ ਰਿਹਾ। ਬਹੁਤ ਪਾਰਟੀਆਂ ਨੇ ਜਿਹੜੀਆਂ ਵਿਰੋਧੀ ਇਸ ਦੇ ਉੱਤੇ ਇਲਜ਼ਾਮ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਹਨਾਂ ਦਾ ਕਹਿਣਾ ਕਿ ਵਿਰੋਧੀਆਂ ਦੇ ਵੱਲੋਂ ਜਿਹੜਾ ਇਸ ਪੈਸੇ ਦਾ ਗਬਨ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਜੋ ਕਾਂਗਰਸੀ ਉਮੀਦਵਾਰ ਨੇ ਸੁਰਿੰਦਰ ਕੌਰ, ਉਹਨਾਂ ਦਾ ਨਾਮ ਵੀ ਵਿੱਚ ਲੈਂਦੇ ਹੋਏ ਨਜ਼ਰ ਆਉਂਦੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਮੈਡਮ ਸੁਰਿੰਦਰ ਕੌਰ। ਮੈਮ, ਸਭ ਤੋਂ ਪਹਿਲਾਂ ਡੇਲੀ ਪੋਸਟ 'ਤੇ ਸਵਾਗਤ ਹੈ। ਪਹਿਲਾਂ ਹੀ ਸਵਾਲ ਜਾਨਣਾ ਚਾਹਾਂਗੀ, ਚੋਣ ਪ੍ਰਚਾਰ ਕਿਵੇਂ ਦਾ ਚੱਲ ਰਿਹਾ?
ਬਹੁਤ ਅੱਛਾ ਚੱਲ ਰਿਹਾ ਔਰ ਭਰਵਾਂ ਹੁੰਗਾਰਾ ਤੇ ਭਰਵਾਂ ਸਮਰਥਨ ਮਿਲ ਰਿਹਾ।
ਹੁਣ ਤੇ ਕੁਝ ਹੀ ਦਿਨ ਰਹਿ ਗਏ ਨੇ ਚੋਣਾਂ ਦੇ ਵਿੱਚ, ਹਨਾ? ਲੋਕਾਂ ਦੇ ਵਿੱਚ ਤੁਸੀਂ ਵਿਚਰੇ ਹੋ, ਵੈਸਟ ਹਲਕੇ ਦੇ ਲੋਕਾਂ ਦਾ ਕੀ ਕਹਿਣਾ, ਕਿਹੜੀਆਂ ਮੁਸ਼ਕਲਾਂ ਨੇ ਖਾਸ ਕਰ ਜੋ ਉਹਨਾਂ ਨੂੰ ਦਰਪੇਸ਼ ਆ ਰਹੀਆਂ?
ਦੇਖੋ ਜੀ, ਇੱਥੇ ਸਭ ਤੋਂ ਪਹਿਲਾਂ ਤਾਂ ਗੰਦੇ ਪਾਣੀ ਦੀ ਸਮੱਸਿਆ ਹੈਗੀ ਹੈ। ਜਦੋਂ ਅਸੀਂ ਜਾਂਦੇ ਏਰੀਆਜ਼ ਦੇ ਵਿੱਚ, ਨਸ਼ੇ ਦੀ ਸਮੱਸਿਆ ਔਰ ਜਿਹੜੀ ਗੁੰਡਾਗਰਦੀ, ਲਾਅ ਐਂਡ ਆਰਡਰ ਬਿਲਕੁਲ ਧੱਜੀਆਂ ਉਡੀਆਂ ਪਈਆਂ। ਔਰ ਜੇ ਤੁਸੀਂ ਵੜ ਜਾਓ ਕਿਤੇ ਜਲੰਧਰ ਵੈਸਟ ਦੀਆਂ ਬਸਤੀਆਂ ਦੀਆਂ ਗਲੀਆਂ 'ਚ, ਤੁਹਾਨੂੰ ਪਤਾ ਲੱਗ ਜਾਏਗਾ ਕਿ ਲੋਕ ਕਿੱਦਾਂ ਦਾ ਜੀਵਨ, ਬਦ ਤੋਂ ਬਦਤਰ ਜਿਹੜਾ ਉਹ ਜੀਵਨ ਜਿਹੜਾ ਆਪਣਾ ਬਤੀਤ ਕਰ ਰਹੇ ਆ। ਔਰ ਜਿਹੜੀਆਂ ਮੂਲਭੂਤ ਸੁਵਿਧਾਵਾਂ ਹੈਗੀਆਂ ਕਾਰਪੋਰੇਸ਼ਨ ਵੱਲੋਂ ਵੀ ਮੁਹੱਈਆ ਹੁੰਦੀਆਂ, 2.5 ਸਾਲਾਂ ਤੋਂ ਬਿਲਕੁਲ ਬੰਦ ਪਈਆਂ ਔਰ ਮੇਰਾ ਖਿਆਲ ਕਾਰਪੋਰੇਸ਼ਨ ਨੂੰ ਤਾਂ ਤਾਲਾ ਲਾ ਦੇਣਾ ਚਾਹੀਦਾ।
ਜੀ, ਆਰੋਪ ਪ੍ਰਤੀਰੋਪ ਦਾ ਸਿਲਸਿਲਾ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਜਾਰੀ ਹੈ ਲਗਾਤਾਰ। ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ, ਮਤਲਬ ਸਮਾਰਟ ਸਿਟੀ ਪ੍ਰੋਜੈਕਟ ਦਾ ਜਿਹੜਾ ਮਾਮਲਾ ਕਾਫੀ ਤੂਲ ਪਕੜ ਰਿਹਾ, ਇਹਦੇ ਵਿੱਚ ਤੁਹਾਡਾ ਵੀ ਨਾਮ ਦਾ ਜ਼ਿਕਰ ਜਿਹੜਾ ਵਿਰੋਧੀ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਸੀਨੀਅਰ ਡਿਪਟੀ ਮੇਅਰ ਰਹਿ ਚੁੱਕੇ ਨੇ, ਇਹਨਾਂ ਨੇ ਗਬਨ ਕੀਤਾ, ਇਹਨਾਂ ਨੇ ਪੈਸਾ ਖਾਧਾ, ਤੇ ਇਹਦੇ ਉੱਤੇ ਕੀ ਤੁਹਾਡੀ ਜਵਾਬਦੇਹੀ ਹੈ?
ਇਹਨਾਂ ਦੇ ਕੋਲ ਕਹਿਣ ਨੂੰ ਕੁਛ ਨਹੀਂ ਹੈਗਾ। ਇਹਨਾਂ ਨੂੰ ਪਤਾ ਕਿ ਜਿਹੜੀ ਬੀਬੀ ਹੈ ਸਾਹਮਣੇ, ਉਹ ਸਾਫ਼ ਸੁਥਰੀ ਛਵੀ ਵਾਲੀ ਹੈ ਔਰ ਲੋਕ ਇਸ ਗੱਲ ਦੀ ਗਵਾਹੀ ਭਰਦੇ ਆ। ਇਹ ਹੁਣ ਪੂਰੀ ਤਰ੍ਹਾਂ ਬੁਖਲਾ ਚੁੱਕੇ ਆ, ਇਹਨਾਂ ਨੂੰ ਆਪਣੀ ਹਾਰ ਦਿਖਦੀ ਪਈ ਹੈ। ਔਰ ਕਿਉਂਕਿ ਪੂਰੀ ਕੈਬਨਿਟ ਇੱਥੇ ਆ ਕੇ ਬੈਠੀ ਹੈ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਇੱਥੇ ਆ ਕੇ ਬੈਠੇ ਆ, 92 ਸੀ ਇਹਨਾਂ ਦੇ, 91 ਰਹਿ ਗਏ ਹੁਣ, ਤੇ 7 ਇਹਨਾਂ ਦੇ ਰਾਜ ਸਭਾ ਮੈਂਬਰ, 3 ਹੁਣੇ ਹੁਣੇ ਚੁਣੇ ਜਿਹੜੇ ਨਵੇਂ MP ਆ, ਸਾਰਿਆਂ ਨੇ ਇੱਥੇ ਡੇਰਾ ਲਾਇਆ ਹੋਇਆ। ਕਹਿਣ ਨੂੰ ਇਹਨਾਂ ਦੇ ਕੋਲ ਕੁਛ ਨਹੀਂ, ਇਸ ਕਰਕੇ ਇਹ ਝੂਠ ਦੇ ਪੁਲੰਦੇ ਬੁਣ ਰਹੇ ਆ। ਮੈਂ ਇਹਨਾਂ ਦੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਸੀਨੀਅਰ ਡਿਪਟੀ ਮੇਅਰ ਜਿਹੜਾ ਉਹ ਇਹਦੇ ਵਿੱਚ ਕਮੇਟੀ ਦੇ ਵਿੱਚ ਮੈਂਬਰ ਵੀ ਨਹੀਂ ਹੁੰਦਾ। ਇਹ ਜਿਹੜੀ ਕਮੇਟੀ ਸੀ, ਇਹਦੇ ਚੇਅਰਮੈਨ ਜਿਹੜੇ DC ਸਾਹਿਬ ਔਰ ਉਹਨਾਂ ਦੇ ਥੱਲੇ ਸਾਰੀ ਟੀਮ ਕੰਮ ਕਰਦੀ ਸੀ। ਇਹਨਾਂ ਨੂੰ ਕਹੋ, ਤੁਹਾਡੀ ਅਧੂਰੀ ਜਾਣਕਾਰੀ ਲਈ ਮੈਂ ਦੱਸ ਦੇਵਾਂ ਵੀ ਮੈਂ ਤਾਂ ਉਹਦੇ ਵਿੱਚ ਮੈਂਬਰ ਵੀ ਹੈ ਨਹੀਂ ਸੀ। ਜਿਹੜੇ ਇਹ ਮੇਰੇ ਤੇ ਐਲੀਗੇਸ਼ਨ ਲਾਉਂਦੇ ਆ, ਥੋੜ੍ਹਾ ਜਿਹਾ ਇਹਨੂੰ ਸਟੱਡੀ ਕਰੋ। ਇਹ ਜਿਹੜਾ ਘੁਟਾਲਾ ਹੋਇਆ, ਮੈਂ ਇਹਦੇ ਵਿੱਚ ਪੁਰਜੋਰ ਸਿਫਾਰਿਸ਼ ਕਰਦੀ ਹਾਂ ਕਿ ਜੇਕਰ ਘੁਟਾਲਾ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਦੋਸ਼ੀਆਂ ਨੂੰ ਜਿਹੜੀ ਆ ਉਹ ਸਜ਼ਾ ਮਿਲਣੀ ਚਾਹੀਦੀ ਹੈ।
ਅੱਛਾ, ਵਿਰੋਧੀ ਕਹਿੰਦੇ ਜਦੋਂ ਸੀਨੀਅਰ ਡਿਪਟੀ ਮੇਅਰ ਮੈਡਮ ਰਹੇ ਨੇ, ਉਦੋਂ ਕਹਿੰਦੇ ਦਫ਼ਤਰ ਨੂੰ ਤਾਲੇ ਲੱਗੇ ਹੁੰਦੇ ਸੀ, ਲੋਕਾਂ ਦੇ ਕੰਮ ਕਿਵੇਂ ਕਰਾਏ, ਤਾਂ ਕੰਮ ਹੀ ਨਹੀਂ ਕੀਤਾ ਇਹਨਾਂ ਨੇ ਕੋਈ।
ਦੇਖੋ ਜੀ, ਜਿਹੜੇ ਕੰਮ ਆ ਨਾ, ਉਹ ਮੂੰਹੋਂ ਬੋਲਦੇ ਹੁੰਦੇ ਆ। ਤੁਸੀਂ ਕਿਸੇ ਵੀ ਮੁਹੱਲੇ 'ਚ ਚਲੇ ਜਾਓ, ਹਰ ਮੁਹੱਲੇ ਤੋਂ ਸ਼ਹਿਰ ਵਾਸੀ ਮੇਰੇ ਕੋਲ ਆਉਂਦੇ ਸੀ ਆਪਣੀਆਂ ਸਮੱਸਿਆਵਾਂ ਲੈ ਕੇ ਔਰ ਮੈਂ ਹੱਲ ਕਰਾਈਆਂ। ਮੈਂ ਇਹਨਾਂ ਨੂੰ ਕੋਈ ਜਵਾਬਦੇਹੀ ਇਹਨਾਂ ਨੂੰ ਨਹੀਂ ਮੇਰੀ ਬਣਦੀ। ਇਹ ਹੁਣ ਸਰਕਾਰ ਹੈ, ਠੀਕ ਹੈ ਨਾ, ਸੱਤਾ ਦੇ ਵਿੱਚ ਇਹ ਆ, ਇਹ ਜਵਾਬਦੇਹ ਆ ਲੋਕਾਂ ਦੇ ਸਵਾਲਾਂ ਦੇ। ਇਸ ਕਰਕੇ ਇਹਨਾਂ ਨੂੰ ਕਹੋ ਪਹਿਲਾਂ ਦੇਖ ਲਓ ਕਿ ਸਵਾਲ ਸਾਡੇ ਤੇ ਜਵਾਬ ਤੁਹਾਡੇ ਹੋਣੇ ਚਾਹੀਦੇ ਆ। ਸੱਤਾ 'ਚ ਤੁਸੀਂ ਹੈ ਤੇ ਤੁਸੀਂ ਆਪਣੀਆਂ ਨਾਕਾਮੀਆਂ ਜਿਹੜੀਆਂ ਇੱਕ ਬੀਬੀ ਸੁਰਿੰਦਰ ਕੌਰ ਦੇ ਸਿਰ ਸਰਕਾਰ ਦੀਆਂ ਨਾਕਾਮੀਆਂ ਦੇ ਰਹੇ ਹੋ, ਬਣਾਓ ਮੈਨੂੰ ਮੁੱਖ ਮੰਤਰੀ, ਫਿਰ ਮੈਂ ਤੁਹਾਨੂੰ ਦੱਸਾਂ ਕੰਮ ਕਰਕੇ।
ਅੱਛਾ, ਬੀਤੇ ਦਿਨ ਹੀ ਮੋਹਿੰਦਰ ਭਗਤ ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ, ਕਹਿੰਦੇ ਜੇਕਰ ਮੈਨੂੰ ਵਿਧਾਇਕ ਬਣਾਉਂਦੇ ਹੋ ਤਾਂ ਸਭ ਤੋਂ ਪਹਿਲਾਂ ਨਸ਼ੇ ਦੇ ਉੱਤੇ ਕੰਮ ਕੀਤਾ ਜਾਵੇਗਾ, ਮੈਂ ਨਸ਼ੇ ਦਾ ਖਾਤਮਾ ਕਰਾਂਗਾ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲਾਂ ਵੀ ਤਾਂ 2.5 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ। ਮੇਰਾ ਖਿਆਲ ਇਹਨਾਂ ਨੂੰ ਸੋਚਣਾ ਚਾਹੀਦਾ ਇਹ ਕਿੱਥੇ ਸੁੱਤੇ ਆ। ਇਸੇ ਤਰ੍ਹਾਂ ਹੀ ਕਹੀ ਜਾਂਦੇ ਮੈਡਮ ਦੇ ਦਫ਼ਤਰ ਨੂੰ ਤਾਲੇ ਲੱਗੇ ਸੀ, ਜਿੱਦਾਂ ਇਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਸਰਕਾਰ ਆ, ਅਸੀਂ ਸੱਤਾ 'ਚ। ਔਰ ਜੇ ਦੇਖੋ ਇਹ ਖਾਧੀ ਪੀਤੀ ਦੇ ਵਿੱਚ ਰਾਤ ਨੂੰ ਕਿਤੇ ਇਹ ਸਾਰਾ ਜਿਹੜਾ ਇਹਨਾਂ ਦੇ ਮਿਨਿਸਟਰ, ਕੈਬਨਿਟ ਮਿਨਿਸਟਰ, ਮੁੱਖ ਮੰਤਰੀ, ਜਿੰਨੇ ਵੀ ਇਹਨਾਂ ਦੇ ਲੀਡਰ ਆ, ਉਹ ਖਾਧੀ ਪੀਤੀ 'ਚ ਤੁਰ ਪੈਂਦੇ, ਨਾ ਉਹਨਾਂ ਨੂੰ ਦਿਨ ਦਾ ਪਤਾ ਲੱਗਦਾ ਨਾ ਰਾਤ ਦਾ ਪਤਾ ਲੱਗਦਾ। ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਰਾਤ ਵੇਲੇ ਸਾਰੇ ਸਰਕਾਰੀ ਦਫ਼ਤਰਾਂ ਨੂੰ ਤਾਲੇ ਜੜੇ ਹੁੰਦੇ ਆ ਔਰ ਇਹ ਇਹਨਾਂ ਨੂੰ ਸਫਾਈ ਦੇਣੀ, ਇਹਨਾਂ ਨਾਲ ਗੱਲ ਕਰਨੀ, ਮੈਨੂੰ ਬਿਲਕੁਲ ਨਹੀਂ ਲੱਗਦਾ ਕਿ ਇਹਨਾਂ ਨੂੰ ਦੱਸਣਾ ਚਾਹੀਦਾ। ਮੇਰੀ ਜਨਤਾ, ਮੇਰਾ ਜਨਾਰਦਨ, ਜਿਨ੍ਹਾਂ ਦੇ ਮੈਂ ਕੰਮ ਕੀਤੇ ਆ, ਸਾਡੇ ਵੋਟਰ ਉਹ ਜਾਣਦੇ ਆ ਸੁਰਿੰਦਰ ਕੌਰ ਨੇ ਕੰਮ ਕੀਤੇ ਆ। ਬਾਕੀ ਜਿਹੜੀ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, 2.5 ਸਾਲ ਪਹਿਲਾਂ ਇਹਨਾਂ ਦੀ ਸਰਕਾਰ ਸੀ, ਇਹਨਾਂ ਦਾ ਹੀ MLA ਸੀ, ਉਦੋਂ ਕਿਉਂ ਨਹੀਂ ਨਸ਼ਾ ਬੰਦ ਹੋਇਆ? ਇਹ ਤਾਂ ਨਸ਼ਾ, ਗੁੰਡਾਗਰਦੀ, ਆਪਣੇ ਦੜਾ ਸੱਟਾ, ਲਾਟਰੀ ਸਿਸਟਮ, ਜਿੰਨੀਆਂ ਵੀ ਸਮਾਜਿਕ ਬੁਰਾਈਆਂ, ਜਿੰਨੀਆਂ ਵੀ ਸਮਾਜਿਕ ਕੁਰੀਤੀਆਂ, ਸਾਰੀ ਆਮ ਆਦਮੀ ਪਾਰਟੀ ਦੀ ਦੇਣ ਹੈ। ਔਰ ਜਿਹੜੇ ਇੱਥੇ ਸਾਰੇ ਕੈਬਨਿਟ ਮਿਨਿਸਟਰ ਆ ਕੇ ਬੈਠੇ ਆ, ਇੰਨਾ ਇਹਨਾਂ ਨੂੰ ਡਰ ਲੱਗਦਾ ਇੱਕ ਬੀਬੀ ਕੋਲੋਂ, ਇੰਨਾ ਡਰ ਲੱਗਦਾ ਭਗਵੰਤ ਮਾਨ ਨੂੰ ਇੱਕ ਬੀਬੀ ਦੇ ਕੋਲੋਂ ਕਿ ਸਾਰੀ ਕੈਬਨਿਟ ਇੱਥੇ ਬਿਠਾਤੀ, ਬੂਥ ਜਿਹੜੇ ਆ, ਇੱਕ ਇੱਕ ਬੂਥ ਤੇ ਇੱਕ ਇੱਕ ਕੈਬਨਿਟ ਮੰਤਰੀ ਬਿਠਾਤਾ। ਇਹ ਇਹਨਾਂ ਦੀ ਨਾਕਾਮੀ ਆ, ਇਹਨਾਂ ਦੀ ਬੌਖਲਾਹਟ ਹੈ। ਇਸ ਕਰਕੇ ਕਹਿਣ ਨੂੰ ਕੁਛ ਨਹੀਂ ਬੀਬੀ ਦੇ ਖਿਲਾਫ, ਬੀਬੀ ਦਾ ਦਾਮਨ ਸਾਫ਼ ਹੈ ਔਰ ਇਹ ਜੋ ਮਰਜ਼ੀ ਕਰ ਲੈਣ, ਲੋਕ ਸੁਰਿੰਦਰ ਕੌਰ ਨੂੰ ਜਾਣਦੇ ਆ ਔਰ ਮੈਨੂੰ ਭਰਵਾਂ ਹੁੰਗਾਰਾ ਦੇਣ ਨੂੰ ਤਿਆਰ ਬੈਠੇ ਆ।
ਅੱਛਾ, ਬੀਤੇ ਦਿਨ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਵਿਰੋਧੀ ਧਿਰ ਨੇ, ਮੌਜੂਦਾ ਸਰਕਾਰ ਹੈ, ਕਿਤੇ ਨਾ ਕਿਤੇ ਜੋ ਇਲੈਕਸ਼ਨ ਹੋਣ ਜਾ ਰਹੇ ਨੇ ਉਹਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਿੰਨੀ ਕੁ ਸੱਚਾਈ ਲੱਗਦੀ ਹੈ ਤੁਹਾਨੂੰ ਇਹਦੇ 'ਚ?
ਦੇਖੋ ਜੀ, ਇਹ ਜਿਹੜੀ ਪੰਜਾਬ ਸਰਕਾਰ ਹੈ ਨਾ, ਇਹ ਗੁੰਡਾਗਰਦੀ ਤੇ ਉਤਰ ਆਈ ਹੈ।
ਇਹ ਸਾਡੇ ਜਿਹੜੇ ਵੋਟਰ ਆ, ਈਵਨ ਸਾਡੇ ਕਾਉਂਸਲਰ, ਉਹਨਾਂ ਨੂੰ ਡਰਾ ਧਮਕਾ ਕੇ ਧੱਕੇ ਨਾਲ ਜਿਹੜਾ ਉਹ ਕਹਿੰਦੇ ਵੀ ਤੁਸੀਂ ਸਾਡੀ ਪਾਰਟੀ ਜੁਆਇਨ ਕਰੋ ਤੇ ਲਾਲਚ ਦੇ ਰਹੀ ਹੈ। ਔਰ ਇੱਥੋਂ ਤੱਕ ਕਿ ਵੀ ਚਿੱਟਾ ਚੁੱਟਾ ਵੀ ਵੰਡ ਰਹੇ ਲੋਕ, ਨਸ਼ਾ ਵੰਡ ਰਹੇ ਆ ਵੀ ਤੁਸੀਂ ਸਾਨੂੰ ਵੋਟਾਂ ਪਾਓ। ਪਹਿਲਾਂ ਹੀ ਤੁਸੀਂ ਨਸ਼ੇ ਦੀ ਅੱਗ ਦੇ ਵਿੱਚ ਸਾੜ ਦਿੱਤੀ ਜਵਾਨੀ। ਔਰ ਜਿੰਨਾ 2 ਨੰਬਰ ਦਾ ਪੈਸਾ ਇਹਨਾਂ, ਜਿੰਨੀ ਇਹਨਾਂ ਨੇ ਕਰਪਸ਼ਨ ਕੀਤੀ ਆ, ਉਹ ਸਾਰੀ ਇਲੈਕਸ਼ਨ ਤੇ ਲਾ ਰਹੇ ਆ। ਔਰ ਜਿਹੜਾ ਸਾਡਾ ਲੋਕਾਂ ਦਾ ਟੈਕਸ ਹੁੰਦਾ, ਜੇ ਅਸੀਂ ਇੱਕ ਤੀਲਾਂ ਦੀ ਡੱਬੀ ਵੀ ਖਰੀਦਦੇ ਹਾਂ, ਉੱਤੇ ਵੀ ਟੈਕਸ ਲੱਗਦਾ, ਉਹ ਪੈਸਾ ਜਿਹੜਾ ਉਹ ਇਲੈਕਸ਼ਨ 'ਚ ਵਰਤ ਰਹੇ ਆ। ਸਾਰੀ ਜਿਹੜੀ ਸਰਕਾਰੀ ਮਸ਼ੀਨਰੀ ਆ, ਉਹ ਇਲੈਕਸ਼ਨ 'ਚ ਤੁਹਾਨੂੰ ਪਤਾ ਕੰਮ ਕਰ ਰਹੀ ਸੀ ਔਰ ਸਾਰੇ ਜਿਹੜੇ ਸਰਕਾਰੀ ਤਾਮਝਾਮ ਆ, ਸਾਰੇ ਇਲੈਕਸ਼ਨ ਦੇ ਵਿੱਚ ਲੱਗੇ ਹੋਏ ਆ। ਪ੍ਰੈਸ਼ਰਾਈਜ਼ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਈਵਨ ਲੋਕਾਂ ਦੇ ਘਰਾਂ 'ਚ ਵੜੇ ਹੋਏ ਆ ਇਹ ਔਰ ਲੋਕਾਂ ਨੂੰ ਕਹਿੰਦੇ ਤੁਸੀਂ ਸਾਡੀ ਸਪੋਰਟ ਕਰੋ, ਇਹ ਪੁੱਠੇ ਸਿੱਧੇ ਕੰਮ ਉਹਨਾਂ ਦੇ ਕੋਲੋਂ ਕਰਾਉਂਦੇ, ਨਹੀਂ ਤਾਂ ਤੁਹਾਡੇ ਤੇ ਪਰਚੇ ਦਰਜ ਕਰ ਦੇਣੇ ਆ। ਲੋਕ ਇਦਾਂ ਦੀ ਸੱਤਾ ਨੂੰ ਬਰਦਾਸ਼ਤ ਕਰਨਗੇ? ਕਦੀ ਵੀ ਨਹੀਂ ਲੋਕ ਇਹਨਾਂ ਨੂੰ ਸਪੋਰਟ ਕਰਨਗੇ। ਲੋਕਾਂ ਨੇ ਇੱਕ ਤਰਫਾ ਮਨ ਬਣਾ ਲਿਆ। ਜਿੱਦਾਂ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਚੰਨੀ ਜੀ ਨੂੰ ਜਿਤਾਇਆ ਸੀ ਬਹੁਤ ਵੱਡੀ ਲੀਡ ਦੇ ਨਾਲ, ਇਦਾਂ ਹੀ ਹੁਣ ਇਹਨਾਂ ਨੂੰ ਲੋਕ ਦੁਬਾਰਾ ਸਬਕ ਸਿਖਾਉਣ ਜਾ ਰਹੇ ਹੈ।
ਅੱਛਾ, ਬੀਤੇ ਦਿਨ ਹੀ ਗੱਲ ਕਰੀਏ, ਸ਼ੀਤਲ ਅੰਗੁਰਾਲ ਹੋਣਾਂ ਦੇ ਵੱਲੋਂ ਵੀ ਇੱਕ ਜਨਸਭਾ ਲਗਾਈ ਗਈ ਸੀ। ਮੁੱਖ ਮੰਤਰੀ ਭਗਵੰਤ ਮਾਨ ਨੂੰ ਸੱਦਾ ਦਿੱਤਾ ਉਹਨਾਂ ਨੇ ਕਿ ਆ ਕੇ ਮੇਰੇ ਸਵਾਲਾਂ ਦਾ ਤੁਸੀਂ ਜਵਾਬ ਦਿਓ, ਹਨਾ। ਮੁੱਖ ਮੰਤਰੀ ਭਗਵੰਤ ਮਾਨ ਉਸ ਜਗ੍ਹਾ ਦੇ ਉੱਤੇ ਨਹੀਂ ਪਹੁੰਚਦੇ ਤਾਂ ਉੱਥੇ ਉਹ ਭਾਵੁਕ ਹੁੰਦੇ ਕਹਿੰਦੇ ਨੇ ਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਖਤਰਾ ਹੈ। ਕਿਵੇਂ ਦੇਖਦੇ ਹੋ ਤੁਸੀਂ ਇਸ ਮਸਲੇ ਨੂੰ?
ਤੇ ਸ਼ੀਤਲ ਅੰਗੁਰਾਲ ਜੀ ਦੀ ਗੱਲ ਕਰਦੇ ਹੋ?
ਜੀ।
ਦੇਖੋ, ਇਸ ਤਰ੍ਹਾਂ ਸ਼ੀਤਲ ਅੰਗੁਰਾਲ ਇਹਨਾਂ ਦੀ ਸਰਕਾਰ ਦੇ ਵਿੱਚ MLA ਸੀ, ਉਹ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਤੇ ਉਹ ਇਹਨਾਂ ਦੇ ਸਵਾਲਾਂ ਦਾ ਜਵਾਬ ਆਪ ਹੀ ਦੇਈ ਜਾਂਦਾ। ਇਸ ਕਰਕੇ ਸ਼ੀਤਲ ਨੇ ਕੱਲ੍ਹ ਜੋ ਉੱਥੇ ਕਿਹਾ, ਉਹ ਤੁਹਾਡੇ ਕੋਲ ਰਿਕਾਰਡ ਵੀ ਹੋਣਾ, ਤੁਸੀਂ ਸੁਣਿਆ ਵੀ ਹੈ। ਇਹ ਇੱਕ ਦੂਜੇ ਨੂੰ ਸਮਝਦੇ ਆ, ਇੱਕ ਦੂਜੇ ਨੂੰ ਜਾਣਦੇ ਆ, ਇਸ ਕਰਕੇ ਇੱਕ ਦੂਜੇ ਦੀ ਗੱਲ ਵੀ ਕਰਦੇ ਆ। ਮੈਂ ਇਹ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ।
ਅੱਛਾ, ਆਖਰੀ ਸਵਾਲ ਪੁੱਛਣਾ ਚਾਹਾਂਗੀ। ਵਿਰੋਧੀ ਇਹ ਵੀ ਕਹਿੰਦੇ ਨੇ ਕਿ ਜੇਕਰ ਸਮਾਰਟ ਸਿਟੀ ਪ੍ਰੋਜੈਕਟ ਦੇ ਪੈਸੇ ਦਾ ਗਬਨ ਮੈਡਮ ਨੇ ਨਹੀਂ ਕੀਤਾ ਜਾਂ ਇਸ ਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਸੀ, ਤਾਂ ਆਵਾਜ਼ ਕਿਉਂ ਨਹੀਂ ਚੱਕੀ, ਚੁੱਪ ਕਾਹਤੋਂ ਰਹੇ ਇੰਨੀ ਦੇਰ?
ਗੱਲ ਇੱਦਾਂ ਕਿ ਇਹ ਤਾਂ ਆਪ ਘੁਟਾਲਿਆਂ ਦੀ ਸਰਕਾਰ ਹੈ ਔਰ ਇਹਨਾਂ ਦੇ ਜਿਹੜੇ 91, ਮੈਂ ਦੱਸਿਆ ਤੁਹਾਨੂੰ, 7 ਰਾਜ ਸਭਾ ਮੈਂਬਰ ਆ, 3 ਹੁਣੇ ਚੁਣੇ ਹੋਏ ਜਿਹੜੇ ਨਵੇਂ MP ਆ, ਕਿੱਥੇ ਇਹ ਆਵਾਜ਼ ਬੁਲੰਦ ਕਰਦੇ ਆ? ਕਿੱਥੇ ਇਹ ਲੋਕ ਹਿੱਤ ਦੀ ਗੱਲ ਕਰਦੇ ਆ? ਘੁਟਾਲਿਆਂ ਤੋਂ ਇਲਾਵਾ ਇਹਨਾਂ ਨੇ ਕੀਤਾ ਕੀ ਆ? ਔਰ ਇਹ ਸਾਰੇ ਗੁੰਗੇ ਆ, ਕਿਹਦੀ ਇਹ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰਦੇ। ਔਰ ਮੈਂ ਦੱਸ ਦਵਾਂ, ਇਹ ਤਾਂ ਆਪ ਇਹਨਾਂ ਦਾ ਆਕਾ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਆ, ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਉਹ? ਇਹਨਾਂ ਨੂੰ ਕਹੋ ਆਪਣੀ ਮੰਜੀ ਥੱਲੇ ਸੋਟਾ ਫੇਰੋ, ਆਪਣੇ ਦਾਮਨ ਨੂੰ ਸਾਫ਼ ਰੱਖੋ। ਤੁਹਾਡੇ ਦਾਮਨ ਦਾਗ ਦਾਗ ਹੋਏ ਪਏ ਆ। ਤੁਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਆ ਕੇ ਇੱਕ ਬੀਬੀ ਦੀ ਛਵੀ ਖਰਾਬ ਕਰਨੇ ਨੂੰ ਭਾਵੇਂ ਤੁਸੀਂ ਸਾਰੀ ਕੈਬਨਿਟ ਲੱਗ ਜਾਓ, ਬੀਬੀ ਦਾ ਦਾਮਨ ਸਾਫ਼ ਆ, ਲੋਕ ਉਸ ਗੱਲ ਦੀ ਗਵਾਹੀ ਭਰਦੇ ਆ। ਬੀਬੀ ਤਾਂ ਸਮਾਰਟ ਸਿਟੀ ਦੇ ਵਿੱਚ ਮੈਂਬਰ ਵੀ ਹੈ ਨਹੀਂ ਸੀ, ਜਿਹੜਾ ਪ੍ਰੋਜੈਕਟ ਸੀਗਾ ਉਹ, ਉਹਦੇ ਵਿੱਚ ਮੈਂ ਮੈਂਬਰ ਵੀ ਹੈ ਨਹੀਂ ਸੀ। ਜਿਹੜਾ ਮੈਂਬਰ ਹੀ ਹੈ ਨਹੀਂ, ਉਹਨੇ ਕੀ ਘੁਟਾਲਾ ਕਰਨਾ? ਔਰ ਬੀਬੀ ਦਾ ਨਾਂ ਜਿਹੜਾ ਨਾ, ਇੱਕ ਸਾਫ਼ ਸੁਥਰੀ ਛਵੀ ਆ। ਮੇਰੇ ਪਤੀ ਸਵਰਗੀ ਚੌਧਰੀ ਰਾਮ ਆਸਰਾ ਜੀ, ਮੈਂ ਨਹੀਂ ਕਹਿੰਦੀ, ਲੋਕ ਕਹਿੰਦੇ ਆ। ਲੋਕ ਉਹਨਾਂ ਨੂੰ 23 ਸਾਲ ਹੋ ਗਏ ਗੁਜ਼ਰ ਗਿਆ, ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਆ। ਅੱਜ ਵੀ ਲੋਕ ਉਹਨਾਂ ਨੂੰ ਚੇਤੇ ਕਰਦੇ ਆ ਕਿ ਚੌਧਰੀ ਰਾਮ ਆਸਰਾ ਜੀ ਨੇ ਇੰਨੇ ਸਾਡੇ ਕੰਮ ਕਰਾਏ। ਮੈਂ ਤਾਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੀ ਹੋਈ, ਅਸੀਂ ਤਾਂ ਆਪਣੀ ਜੇਬ ਚੋਂ ਪੈਸੇ ਖਰਚ ਕੇ ਜਿਹੜੇ ਲੋਕਾਂ ਦੇ ਕੰਮ ਕਰ ਦਈਦੇ ਆ। ਔਰ ਇਹਨਾਂ ਨੂੰ ਕਹੋ ਵੀ ਤੁਸੀਂ ਸ਼ਰਾਬ ਘੁਟਾਲਾ, ਔਰ ਇੱਥੇ ਜੇ ਪੰਜਾਬ ਦੇ ਵਿੱਚ ਵੀ ਇਨਕੁਆਰੀ ਹੁੰਦੀ, ਜਾਂਚ ਹੁੰਦੀ ਹੈ ਨਾ, ਪੰਜਾਬ ਦੇ ਵਿੱਚ ਵੀ ਜੇ ਇਹ ਜਾਂਚ ਹੁੰਦੀ ਤਾਂ ਇੱਥੇ ਵੀ ਇਹ ਘੁਟਾਲਾ ਨਿਕਲਣਾ। ਸੇਮ ਪਾਲਿਸੀ, ਸੇਮ ਨੀਤੀ ਪੰਜਾਬ ਦੇ ਵਿੱਚ ਆ। ਔਰ ਜੇ ਕੇਜਰੀਵਾਲ ਜੀ ਅੰਦਰ ਆ ਤੇ ਭਗਵੰਤ ਮਾਨ ਸਾਹਿਬ ਵੀ ਅੰਦਰ ਹੋਣਗੇ। ਇਹ ਜਿਹੜੇ ਘੁਟਾਲਿਆਂ ਦੀ ਸਰਕਾਰ ਆ, ਘੁਟਾਲਿਆਂ ਤੋਂ ਇਲਾਵਾ ਇਹਨਾਂ ਨੇ ਕੁਛ ਨਹੀਂ ਕੀਤਾ। ਇਹ ਆਪਣੀ ਮੰਜੀ ਥੱਲੇ ਸੋਟਾ ਫੇਰਨ। ਲੋਕ ਜਿਹੜੇ ਆ ਉਹ ਚੰਗੀ ਤਰ੍ਹਾਂ ਜਾਣਦੇ ਆ, ਲੋਕਾਂ ਨੂੰ ਗੁੰਮਰਾਹ ਨਾ ਕਰਨ। ਲੋਕ ਜਿਹੜੇ ਵੈਲ ਐਜੂਕੇਟਡ ਆ, ਇਹਨਾਂ ਨੂੰ ਚੰਗੀ ਤਰ੍ਹਾਂ ਜਾਣ ਗਏ, ਇਹਨਾਂ ਦੀ ਬੌਖਲਾਹਟ ਬੋਲਦੀ ਹੈ।
ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਸੁਰਿੰਦਰ ਕੌਰ, ਕਾਂਗਰਸੀ ਉਮੀਦਵਾਰ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਸਮਾਰਟ ਸਿਟੀ ਪ੍ਰੋਜੈਕਟ ਜਿਹੜਾ ਕਿ ਬਹੁਤ ਇਸ ਮਾਮਲੇ ਦੇ ਵਿੱਚ ਵੱਧ ਚੜ੍ਹ ਕੇ ਇਸ ਮਾਮਲੇ ਨੂੰ ਪੇਸ਼ ਕੀਤਾ ਜਾ ਰਿਹਾ ਔਰ ਬਹੁਤ ਜ਼ਿਆਦਾ ਹਾਈਲਾਈਟ ਅੱਜ ਦੇ ਦਿਨਾਂ ਦੇ ਵਿੱਚ ਇਹ ਮਾਮਲਾ ਜਿਹੜਾ ਕੀਤਾ ਜਾ ਰਿਹਾ। ਤਾਂ ਰਾਜਨੀਤੀ ਗਲਿਆਰਿਆਂ ਦੇ ਵਿੱਚ ਇਸ ਦੀ ਪੂਰੀ ਜਿਹੜੀ ਚਰਚਾ ਹੈ, ਉਹ ਛਿੜੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਦੇ ਤਮਾਮ ਸਵਾਲਾਂ ਦਾ ਜਵਾਬ ਜਿਹੜਾ ਮੈਡਮ ਸੁਰਿੰਦਰ ਕੌਰ ਨੇ ਦਿੱਤਾ ਹੈ। ਤੇ ਇਹਨਾਂ ਇਹ ਵੀ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਵੀ ਕੋਈ ਸ਼ਰਾਬ ਮਾਮਲੇ ਦੇ ਵਿੱਚ ਕੋਈ ਜਾਂਚ ਹੁੰਦੀ ਹੈ ਤਾਂ ਮੁੱਖ ਮੰਤਰੀ ਵੀ ਜੇਲ੍ਹ ਦੇ ਵਿੱਚ ਅੰਦਰ ਜਾ ਸਕਦੇ ਨੇ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।